ਤੇ ਜੋ ਕਾਤਲ ਹੈ, ਜੋ ਕਾਤਲ ਘਰ ਵਾਲਾ, ਉਸ ਦੀ ਪਹਿਚਾਣ ਕ੍ਰਿਸ਼ਨ ਵਜੋਂ ਹੋਈ ਆ। ਤਾਂ ਦੱਸ ਦਈਏ ਕਿ ਇਹਨਾਂ ਦੇ ਵਿਆਹ ਨੂੰ ਕਰੀਬ 10 ਤੋਂ 12 ਸਾਲ ਹੋ ਚੁੱਕੇ ਸਨ, ਪਰ ਦੋਨਾਂ ਦੇ ਆਪਸ ਦੇ ਵਿੱਚ ਨਹੀਂ ਬਣਦੀ ਸੀਗੀ। ਤਾਂ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਇਹਨਾਂ ਦੇ ਵਿੱਚ ਕਲੇਸ਼ ਰਹਿੰਦਾ ਸੀਗਾ। ਤਾਂ ਕੱਲ ਜਦੋਂ ਦੇਰ ਰਾਤ ਸੁਨੀਤਾ ਆਪਣੇ ਪੇਕੇ ਘਰ, ਜਾਣੀ ਕਿ ਆਪਣੇ ਮਾਂ ਦੇ ਕੋਲ ਆਈ ਹੋਈ ਸੀ, ਤਾਂ ਉਸ ਮੌਕੇ ਕਿਸ਼ਨ ਵੀ ਉਸ ਦੇ ਪਿੱਛੇ ਆ ਜਾਂਦਾ ਤੇ ਉਸ ਦੇ ਵੱਲੋਂ ਪਹਿਲਾਂ ਸੁਨੀਤਾ ਨੂੰ ਕਮਰੇ ਦੇ ਵਿੱਚ ਵਾੜ ਲਿਆ ਜਾਂਦਾ ਤੇ ਬਾਅਦ ਦੇ ਵਿੱਚ ਪਹਿਲਾਂ ਉਸ ਦੇ ਨਾਲ ਬਹਿਸਬਾਜ਼ੀ ਕੀਤੀ ਜਾਂਦੀ ਆ ਤੇ ਬਾਅਦ ਦੇ ਵਿੱਚ ਕਮਰੇ ਨੂੰ ਕੁੰਡੀ ਲਾ ਲਈ ਜਾਂਦੀ ਆ। ਤੇ ਘਰ ਦੇ ਵਿੱਚ ਜੋ ਪਰਿਵਾਰਕ ਮੈਂਬਰ ਸਨ ਮੌਜੂਦ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕੁੰਡੀ ਜਿਹੜੀ ਉਹ ਖੋਲ੍ਹ ਲਈ ਜਾਵੇ, ਪਰ ਉਹ ਇੱਕ ਵੀ ਨਹੀਂ ਸੁਣਦਾ। ਤੇ ਇੰਨੇ ਨੂੰ ਬਹਿਸ ਇਸ ਕਦਰ ਵੱਧ ਜਾਂਦੀ ਆ ਕਿ ਕਿਸ਼ਨ ਦੇ ਵੱਲੋਂ ਆਪਣੀ ਹੀ ਘਰਵਾਲੀ ਦਾ ਗਲਾ ਵੱਢ ਦਿੱਤਾ ਜਾਂਦਾ ਤੇ ਇੰਨਾ ਹੀ ਨਹੀਂ, ਗਲਾ ਵੱਢ ਕੇ ਉਹ BED ਤੇ ਆਰਾਮ ਕਰਨ ਲੱਗ ਜਾਂਦਾ। ਤਾਂ ਖੂਨੀ ਕਾਂਡ ਜਿਹੜਾ ਉਹ ਦਿੱਲੀ ਦੇ ਵਿੱਚ ਵਾਪਰਿਆ ਹੈਗਾ, ਜਿੱਥੇ ਇੱਕ ਘਰ ਵਾਲੇ ਦੇ ਵੱਲੋਂ ਆਪਣੀ ਹੀ ਘਰਵਾਲੀ ਦਾ ਕਤਲ ਕੀਤਾ ਗਿਆ। ਤਾਂ ਜਿਸ ਤਰ੍ਹਾਂ ਅਸੀਂ ਦੱਸਿਆ ਕਿ ਮ੍ਰਿਤਕ ਲੜਕੀ ਦੀ ਪਹਿਚਾਣ ਸੁਨੀਤਾ ਵਜੋਂ ਹੋਈ ਆ, ਜੋ ਕਾਤਲ ਹੈਗਾ ਉਸ ਦੀ ਪਹਿਚਾਣ ਕਿਸ਼ਨ ਵਜੋਂ ਹੋਈ ਆ। ਤਾਂ ਦੋਨਾਂ ਦੇ ਵਿਆਹ ਨੂੰ 10 ਤੋਂ 12 ਸਾਲ ਹੋ ਚੁੱਕੇ ਸਨ, ਪਰ ਦੋਨਾਂ ਦੇ ਵਿੱਚ ਘਰੇਲੂ ਕਲੇਸ਼ ਜਿਹੜਾ ਉਹ ਚੱਲਦਾ ਰਹਿੰਦਾ ਸੀਗਾ। ਤੇ ਅਕਸਰ ਜੋ ਸੁਨੀਤਾ ਹੈਗੀ ਆ ਉਹ ਆਪਣੇ ਪੇਕੇ ਘਰ ਹੀ ਰਹਿੰਦੀ ਸੀਗੀ ਤੇ ਇਸੇ ਤਰ੍ਹਾਂ ਉਹ ਘਰ ਬਾਕੀ ਘਰਾਂ ਦਾ ਕੰਮਕਾਜ ਕਰਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੀ ਸੀਗੀ। ਤਾਂ ਪੀੜਤ ਪਰਿਵਾਰ ਨੇ, ਜੋ ਮ੍ਰਿਤਕ ਲੜਕੀ ਹੈਗੀ ਆ, ਉਸ ਦੀ ਮਾਂ ਨੇ ਰੋ ਰੋ ਕੇ ਜਿਹੜੀ ਦਾਸਤਾਨ ਦੱਸੀ ਆ, ਉਸਨੇ ਦੱਸਿਆ ਕਿ ਉਸ ਦੀ ਲੜਕੀ ਜਿਹੜੀ ਘਰ ਆਈ ਹੋਈ ਸੀਗੀ, ਉਸਨੇ ਕਿਹਾ ਕਿ ਮਾਤਾ ਖਾਣਾ ਜਿਹੜਾ ਉਹ ਬਣਾ ਲਿਆ ਜਾਵੇ, ਤੇ ਉਹ ਕਹਿੰਦਾ ਖਾਣਾ ਜਦੋਂ ਬਣਾਉਂਦੇ ਨੇ ਤੇ ਬਾਅਦ ਦੇ ਵਿੱਚ ਉਸ ਦੀ ਮਾਤਾ ਜੋ ਮ੍ਰਿਤਕ ਹੈਗੀ ਆ, ਉਸ ਦੀ ਮਾਂ ਕਹਿੰਦਾ ਬਾਕੀ ਕੰਮਕਾਜ ਤੇ ਜਿਹੜੀ ਉਹ ਚਲੀ ਜਾਂਦੀ ਆ, ਤੇ ਪਿੱਛੇ ਜਿਹੜੇ ਬਾਕੀ ਪਰਿਵਾਰਕ ਮੈਂਬਰ ਹੁੰਦੇ ਨੇ, ਤੇ ਇੰਨੇ ਨੂੰ ਉਹਨਾਂ ਦਾ ਜਵਾਈ ਜਾਣੀ ਕਿ ਕਿਸ਼ਨ ਜਿਹੜਾ ਉਹ ਘਰ ਆ ਜਾਂਦਾ ਤੇ ਉਸ ਦੇ ਵੱਲੋਂ ਸੁਨੀਤਾ ਦੇ ਨਾਲ ਪਹਿਲਾਂ ਬਹਿਸਬਾਜ਼ੀ ਕੀਤੀ ਜਾਂਦੀ ਆ ਤੇ ਉਸ ਨੂੰ ਕਮਰੇ ਦੇ ਵਿੱਚ ਬੰਦ ਕਰ ਲਿਆ ਜਾਂਦਾ। ਤੇ ਬਾਅਦ ਦੇ ਵਿੱਚ ਜਿਹੜੇ ਘਰ ਦੇ ਵਿੱਚ ਪਰਿਵਾਰਕ ਮੈਂਬਰ ਸੀਗੇ, ਉਹਨਾਂ ਦੇ ਵੱਲੋਂ ਵਾਰ-ਵਾਰ ਕਿਹਾ ਜਾਂਦਾ ਕਿ ਕਮਰੇ ਦੀ ਕੁੰਡੀ ਖੋਲ੍ਹ ਲਈ ਜਾਵੇ, ਕਿਉਂਕਿ ਆਵਾਜ਼ਾਂ ਜਿਹੜੀਆਂ ਉਹ ਲਗਾਤਾਰ ਆ ਰਹੀਆਂ ਸਨ, ਕਿਉਂਕਿ ਬਹਿਸਬਾਜ਼ੀ ਜਿਹੜੀ ਇਸ ਕਦਰ ਵੱਧ ਗਈ ਸੀਗੀ। ਤੇ ਬਾਅਦ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਆਂਢ ਗੁਆਂਢ, ਇਸ ਤੋਂ ਇਲਾਵਾ ਪੁਲਿਸ ਨੂੰ ਬੁਲਾਉਂਦੇ ਨੇ ਤੇ ਜੋ ਸੁਨੀਤਾ ਦੀ ਮਾਂ ਜੋ ਕੰਮਕਾਜ ਤੇ ਗਈ ਹੋਈ ਸੀਗੀ ਉਸ ਨੂੰ ਵੀ ਬੁਲਾ ਲੈਂਦੇ ਨੇ। ਤਾਂ ਉਹ ਸ਼ੀਸ਼ੇ ਦੇ ਰਾਹੀਂ ਜਿਹੜਾ ਉਹ ਦੇਖਦੇ ਨੇ, ਤਾਂ ਸ਼ੀਸ਼ੇ ਥਾਈਂ ਜਦੋਂ ਉਹ ਦੇਖਦੇ ਨੇ ਕਿ ਕਿਸ ਤਰ੍ਹਾਂ ਪਹਿਲਾਂ ਉਹਨਾਂ ਦੇ ਜਵਾਈ ਦੇ ਵੱਲੋਂ ਪਹਿਲਾਂ ਉਹਨਾਂ ਦੀ ਧੀ ਦੇ ਮੂੰਹ ਦੇ ਵਿੱਚ ਕੱਪੜਾ ਪਾਇਆ ਜਾਂਦਾ ਤਾਂ ਜੋ ਉਸ ਦੀ ਆਵਾਜ਼ ਜਿਹੜੀ ਉਹ ਬਾਹਰ ਨਾ ਨਿਕਲੇ, ਤੇ ਉਸ ਤੋਂ ਬਾਅਦ ਉਹਨਾਂ ਦੀਆਂ ਅੱਖਾਂ ਸਾਹਮਣੇ ਜਿਹੜਾ ਗਲਾ ਵੱਢ ਦਿੱਤਾ ਜਾਂਦਾ, ਗਲਾ ਰੇਤ ਦਿੱਤਾ ਜਾਂਦਾ। ਤਾਂ ਇਸ ਕਦਰ ਜਿਹੜੇ ਉਸ ਨੂੰ ਦਰਦਨਾਕ ਮੌਤ ਜਿਹੜੀ ਉਹ ਦਿੱਤੀ ਗਈ ਆ। ਤਾਂ ਪਰਿਵਾਰਕ ਮੈਂਬਰਾਂ ਦਾ ਇਹ ਜਦੋਂ ਖੂਨੀ ਕਾਂਡ ਵਾਪਰਿਆ ਸੀਗਾ ਤਾਂ ਉਹ ਦੇਖ ਕੇ ਬੁਰਾ ਹਾਲ ਹੋ ਗਿਆ। ਤੇ ਬਾਅਦ ਦੇ ਵਿੱਚ ਉਹਨਾਂ ਨੇ ਦੇਖਿਆ ਕਿ ਇੰਨਾ ਹੀ ਨਹੀਂ, ਉਸਨੇ ਜਿੱਥੇ ਪਹਿਲਾਂ ਗਲਾ ਰੇਤਿਆ ਤੇ ਬਾਅਦ ਦੇ ਵਿੱਚ ਉਹ ਖੁਦ ਜੋ ਕਿਸ਼ਨ ਸੀਗਾ ਉਹ BED ਤੇ ਆਰਾਮ ਕਰਨ ਲੱਗਿਆ ਤੇ ਬਾਅਦ ਦੇ ਵਿੱਚ ਪੁਲਿਸ ਜਿਹੜੀ ਆ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਗੇਟ ਜਿਹੜਾ ਉਹ ਖੁਲਵਾਇਆ ਜਾਂਦਾ। ਹਾਲਾਂਕਿ ਸੁਨੀਤਾ ਨੂੰ ਹਸਪਤਾਲ ਭੇਜਿਆ ਜਾਂਦਾ ਕਿ ਸ਼ਾਇਦ ਕਿਤੇ ਸੁਨੀਤਾ ਦੀ ਜਾਨ ਬਚ ਜਾਵੇ, ਪਰ ਉਸ ਦੀ ਜਾਨ ਜਿਹੜੀ ਉਹ ਨਹੀਂ ਬਚਦੀ ਕਿਉਂਕਿ ਗਲਾ ਜਿਹੜਾ ਉਹ ਪੂਰੀ ਤਰ੍ਹਾਂ ਵੱਢ ਦਿੱਤਾ ਗਿਆ ਸੀਗਾ ਤੇ ਬਾਅਦ ਦੇ ਵਿੱਚ ਜੋ ਕਾਤਲ ਸੀਗਾ ਉਸ ਨੂੰ ਪੁਲਿਸ ਫੜ ਕੇ ਲੈ ਜਾਂਦੀ ਆ। ਤਾਂ ਇੱਕ ਪਾਸੇ ਇਹ ਤਸਵੀਰ ਤੁਹਾਨੂੰ ਦਿਖਾ ਰਿਹਾ, ਇਹ ਸੁਨੀਤਾ ਦੀ ਤਸਵੀਰ ਆ ਜੋ ਆਪਣੇ ਘਰ ਵਾਲੇ ਤੋਂ ਤੰਗ ਸੀਗੀ। ਇਸੇ ਦੇ ਚੱਲਦੇ ਉਹ ਆਪਣੇ ਪੇਕੇ ਘਰ ਜਿਹੜੀ ਉਹ ਜ਼ਿਆਦਾਤਰ ਰਹਿੰਦੀ ਸੀਗੀ ਤੇ ਆਪਣੇ ਬੱਚਿਆਂ ਦਾ ਜਿਹੜਾ ਪਾਲਣ ਪੋਸ਼ਣ ਸੀਗੀ ਉਹ ਆਪਣੇ ਆਪ ਕਰਦੀ ਸੀ। ਲੋਕਾਂ ਦੇ ਘਰਾਂ ਦੇ ਵਿੱਚ ਸਫਾਈ ਦਾ, ਰੋਟੀ ਪਾਣੀ ਦਾ ਜਿਹੜਾ ਇਹ ਕੰਮ ਕਰਦੀ ਸੀਗੀ, ਕਿਉਂਕਿ ਇਸ ਨੂੰ ਜਿਹੜਾ ਸਾਫ਼ ਤੌਰ ਤੇ ਦਿਖਾਈ ਦਿੰਦਾ ਸੀਗਾ ਇਸ ਦਾ ਜੋ ਘਰ ਵਾਲਾ ਸੀਗਾ ਉਹ ਕੋਈ ਕੰਮਕਾਜ ਨਹੀਂ ਕਰਦਾ ਸੀਗਾ ਤੇ ਨਾ ਹੀ ਬੱਚਿਆਂ ਦੀ ਕੋਈ ਦੇਖਭਾਲ ਕਰਦਾ ਸੀਗਾ, ਪਰ ਲੜਾਈ ਜਿਹੜੀ ਆ ਉਹ ਸਭ ਤੋਂ ਜ਼ਿਆਦਾ ਕਰਦਾ ਸੀਗਾ। ਤਾਂ ਇਸੇ ਦੇ ਚੱਲਦੇ ਇਸ ਗੱਲ ਤੋਂ ਇਹ ਦੁਖੀ ਸੀ, ਆਪਣੀ ਮਾਂ ਦੇ ਕੋਲ ਜ਼ਿਆਦਾਤਰ ਇਹ ਰਹਿੰਦੀ ਸੀ। ਤੇ ਕੱਲ ਜਦੋਂ ਇਹ ਆਪਣੇ ਮਾਂ ਦੇ ਘਰ ਆਈ ਹੋਈ ਸੀਗੀ ਤਾਂ ਪਿੱਛੇ ਹੀ ਕਿਸ਼ਨ ਜਾਣੀ ਕਿ ਸੁਨੀਤਾ ਦਾ ਘਰ ਵਾਲਾ ਆ ਜਾਂਦਾ। ਉਸ ਦੇ ਵੱਲੋਂ ਪਹਿਲਾਂ ਇਸ ਦੇ ਨਾਲ ਬਹਿਸਬਾਜ਼ੀ ਕੀਤੀ ਜਾਂਦੀ ਆ ਤੇ ਬਾਅਦ ਦੇ ਵਿੱਚ ਕਮਰੇ ਨੂੰ ਕੁੰਡੀ ਲਗਾ ਲਈ ਜਾਂਦੀ ਆ ਤੇ ਉਸ ਤੋਂ ਬਾਅਦ ਸੁਨੀਤਾ ਦੇ ਮੂੰਹ ਦੇ ਵਿੱਚ ਕੱਪੜਾ ਜਿਹੜਾ ਉਹ ਫਸਾ ਦਿੱਤਾ ਜਾਂਦਾ ਤਾਂ ਜੋ ਉਸ ਦੀਆਂ ਆਵਾਜ਼ਾਂ ਬਾਹਰ ਨਾ ਆਉਣ। ਸ਼ਾਇਦ ਉਸਨੇ ਪਹਿਲਾਂ ਹੀ ਮਾਈਂਡ ਸੈਟ ਜਿਹੜਾ ਉਹ ਬਣਾ ਕੇ ਆਇਆ ਸੀਗਾ, ਇਹ ਚੀਜ਼ ਠਾਣ ਕੇ ਆਇਆ ਸੀਗਾ ਕਿ ਅੱਜ ਉਸ ਦੇ ਵੱਲੋਂ ਸੁਨੀਤਾ ਦਾ ਕਤਲ ਕੀਤਾ ਜਾਵੇਗਾ। ਤੇ ਬਾਅਦ ਦੇ ਵਿੱਚ ਪਰਿਵਾਰਕ ਮੈਂਬਰ ਵੀ ਇਕੱਠੇ ਹੋ ਜਾਂਦੇ ਨੇ, ਉਹਨਾਂ ਦੇ ਵੱਲੋਂ ਵੀ ਕਿਹਾ ਜਾਂਦਾ ਕਿ ਕਮਰੇ ਦੀ ਕੁੰਡੀ ਖੋਲੀ ਜਾਵੇ, ਪਰ ਉਹ ਕਮਰੇ ਦੀ ਕੁੰਡੀ ਨਹੀਂ ਖੋਲਦਾ। ਤੇ ਬਾਅਦ ਦੇ ਵਿੱਚ ਪਰਿਵਾਰਕ ਮੈਂਬਰ ਜੋ ਉਸ ਕਮਰੇ ਦੀ ਬਾਰੀ ਸੀ ਉਸ ਦੇ ਰਾਹੀਂ ਜਦੋਂ ਦੇਖਦੇ ਨੇ ਉਹ ਪੂਰਾ ਮੰਜ਼ਰ ਕਿ ਕਿਸ ਤਰ੍ਹਾਂ ਪਹਿਲਾਂ ਮੂੰਹ ਦੇ ਵਿੱਚ ਕੱਪੜਾ ਪਾਇਆ ਜਾਂਦਾ ਤੇ ਬਾਅਦ ਦੇ ਵਿੱਚ ਕਿਸੇ ਤੇਜ਼ਧਾਰ ਹਥਿਆਰ ਦੇ ਨਾਲ ਉਸ ਦਾ ਗਲਾ ਜਿਹੜਾ ਸੁਨੀਤਾ ਦਾ ਗਲਾ ਰੇਤ ਦਿੱਤਾ ਜਾਂਦਾ, ਪੂਰੀ ਤਰ੍ਹਾਂ ਵੱਢ ਦਿੱਤਾ ਜਾਂਦਾ। ਤਾਂ ਸੁਨੀਤਾ ਜਿਹੜੀ ਆ ਖੂਨ ਦੇ ਨਾਲ ਲੱਥਪੱਥ ਉਸ ਦੇ ਸਰੀਰ ਇੱਕ ਪਾਸੇ ਪਿਆ ਤੇ ਬਾਅਦ ਦੇ ਵਿੱਚ ਜੋ ਕਿਸ਼ਨ ਸੀਗਾ ਉਹ BED ਤੇ ਆਰਾਮ ਕਰਨ ਲੱਗਾ ਤੇ ਇੰਨੇ ਨੂੰ ਜਿਹੜੀ ਪੁਲਿਸ ਜਿਹੜੀ ਉੱਥੇ ਪਹੁੰਚ ਜਾਂਦੀ ਆ। ਆਂਢ ਗੁਆਂਢ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਜਿਹੜੇ ਉੱਥੇ ਘਰ ਹੈਗੇ ਨੇ, ਕੋਈ ਬਹੁਤਾ ਵੱਡਾ ਜਿਹੜਾ ਇਲਾਕਾ ਨਹੀਂ ਸੀ, ਕੋਈ ਪੌਸ਼ ਇਲਾਕਾ ਨਹੀਂ ਸੀਗਾ। ਕਿਸੇ ਦਾ ਇੱਕ ਕਮਰਿਆਂ ਵਾਲਾ ਘਰ ਆ, ਕਿਸੇ ਦਾ ਦੋ ਕਮਰਿਆਂ ਵਾਲਾ ਘਰ ਹੈਗਾ। ਤਾਂ ਬੜੀ ਆਸਾਨੀ ਦੇ ਨਾਲ ਜਿਹੜੇ ਆਂਢ ਗੁਆਂਢ ਦੇ ਵਿੱਚੋਂ ਲੋਕ ਜਿਹੜੇ ਇਕੱਠੇ ਹੋ ਕੇ ਉੱਥੇ ਪਹੁੰਚ ਜਾਂਦੇ ਨੇ ਤੇ ਬਾਅਦ ਦੇ ਵਿੱਚ ਕਮਰਾ ਖੁਲਾਇਆ ਜਾਂਦਾ ਤੇ ਜੋ ਕਿਸ਼ਨ ਸੀਗਾ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਇਹ ਪੂਰੀ ਜਿਹੜੀ ਦਾਸਤਾਨ ਆ ਜੋ ਮ੍ਰਿਤਕ ਲੜਕੀ ਹੈਗੀ ਆ ਉਸ ਦੀ ਮਾਂ ਨੇ ਦੱਸੀ ਆ, ਉਸ ਦੇ ਮਾਂ ਦਾ ਬਿਆਨ ਵੀ ਤੁਹਾਨੂੰ ਸੁਣਾ ਦਿੰਦੇ ਆ।
26 साल के है, 26-27 साल के है।
क्या हुआ था आज?
तो घर से 1-2 महीना वो बाहर काम कर रही थी, बाहर ही अपने काम पे रह रही थी।
हाँ।
तो फिर वो आर के पुरम जाना की कह रहे थे, उसके घर वाले सारे ससुराल वाले कह रहे हैं हमारा फ्री में कमरा मिला, अपना मकान मिला है, तुम आ जा। लड़की गोल मार्केट से नहीं आ रही थी, कहते मैं अकेली कमा रही हूँ, अकेले अपने बच्चे को पाल लूंगी, मैं नहीं जाऊंगी। फिर उसकी दो ननद ने सारा सामान लड़ गए लड़की का, फिर वो बाहर ही रह रही थी काम पे।
हम्म।
फिर उसने तिरुपति बालाजी भी ले गया, जहाँ पे ये पागल खाना है वहाँ पे भी ले गया था। लड़की का दिमाग नहीं था, कभी कहीं कभी कहीं रह रही थी।
हम्म।
फिर 100-4 दिन उसका लड़का भी, वो घर वाला भी उसका आते रहता था, मिलते रहता था। फिर आज 3:30 बजे आई, यहाँ पे आई थी, कहते हैं मम्मी मैं खाना काम पे आई हूँ, खाना बना के रखना, मैं आ रही हूँ। कृष्ण ने मेरे बच्चे को लेके आ रहा, मेरे बच्चे को यहाँ छोड़ेगा, आप चले जाएगा। मैंने कहा ठीक है। फिर कल खाना बना के रखा, खाना खाया, 5-10 मिनट हो रहा था खाना खा के, फिर मैं काम पे चले गए।
हम्म।
पीछे घर में काम करती थी, मेरे बच्चे घर में थे। फिर उसी टाइम अपने बच्चे को लेके आ गया, तीनों बच्चे को कह रही थी मेरे बच्चे।
हम्म।
फिर बच्चे को देखा लड़की को, फिर इनको सारे बच्चे को वो अपने भाई, अपने दो बच्चे को, छोटे वाले को घर भेज दिया, कोई साथ में ले आता उसने अपने बुआ की लड़की को, तो उसको भेज दिया, बड़ी वाली को यहीं रखा लड़की को।
हम्म।
हाँ, तो फिर बोलने लग गई। हाँ, तो फिर ये मेरी बहू को बाहर भेज दिया, कह रहे तू बाहर चले जा, बाहर चले जा। फिर एकदम लड़ रहा होगा वो, ये मेरा काम पे गई, मम्मी अंदर ना जी लड़ रहा है, लड़ रहा। फिर मैं काम छोड़ के आ गई।
हम्म।
मैंने कहा कृष्ण दरवाजा खोल, दरवाजा खोल, नहीं खोली। लड़की कह रही थी खोल रही हूँ, खोल रही हूँ, उसने नहीं खोलना दिया। फिर पलंग पे लड़े थे, पहले तो कपड़ा उठा उठा के उसका मुंह में डाल रहा था।
हम्म।
बाहर से खिड़की से देखा था हमने, दरवाजा नहीं खोल रहा था।
हम्म।
मैंने कहा कृष्ण खोल खोल। फिर मेरा बड़े लड़का था एक फैक्ट्री में रहता है, वहां से फोन करके बोला ऊपर मकान मालिक सब आया। फिर पुलिस वाले को फोन करा, फिर इसकी लड़की ने एक मेरा पोता था, उसने काट के फिर वो उसको फेंक दिया लड़की को। फिर आप पलंग पे आराम से बैठ गया।
हम्म।
पुलिस वाले ने भी आया, दरवाजा खोला नहीं खोला उसने, फिर उन्होंने दरवाजा काटा पुलिस वाले ने, फिर जाके अंदर जाके उसको, हाँ।
गला काटा गया। अच्छा, ये क्या करता था और क्या नाम है इसका?
इसका कृष्ण नाम है, ये यही करता है, कहीं नौकरी करता है, ये 10,000 इसकी तनख्वाह है, कहीं वो भी इसमें।
और कितने साल से ये शादीशुदा है? कितने साल हो गए थे?
14-15 साल हो गए भगा के ले गया था मेरी लड़की को।
हाँ, तो क्या क्या चल रहा था, किस तरह की डिमांड कर?
हाँ। वो खाने पीने को पीने का काम तो ना घर पे खर्चे देता था ना कुछ, मेरी लड़की कमाती थी, बच्चे को पालती थी बस।
क्या करती थी ज्योति?
ये कैसे जूठे बर्तन कोटी का काम करते थे बेटा।
अभी उसको पकड़ लिया है?
अब उसको 2-3 गाड़ी पुलिस की आई थी, उसको पकड़ लिया।
हाँ।
उन्होंने बोला अम्मा तुम रो मत, तुम रो मत, इसको भी ले जा रहे। फिर उसको गाड़ी में लिया, मेरी लड़की को भी फिर वहां से ले गया अस्पताल, कह रहे खत्म हो गई, वहां पहुंचते टाइम।
हाँ, ठीक है माता जी।
बेटा उसको छोड़ना नहीं है, उसको छोड़ना नहीं है, उसको धन दौलत वाला है।
ठीक है माता जी।
मेरी लड़की का तो जान से मेरे सामने मार के गया, उसको तो छोड़ना नहीं है, उसके खानदान को मैं कह रही हूँ। उसकी एक बड़ी लड़की है यहाँ पे आई है, दो बच्चे को उसने अपने बच्चे को मिल ले करके लड़की को बोला, सुनीता तो मिल ले। बच्चे को दिखा के उसको भगा दिया, अब अंतर मारने लग गया उसको।
ठीक है माता जी, ठीक है।
ये 26 साल के है, 26-27 साल के है।
क्या हुआ था आज?